ਐਕਸ਼ਨ ਨਹੀਂ ਲਿਆ ਤੇ ਇਹ ਕਿਸਾਨਾਂ ਨੂੰ ਚਾਹੀਦਾ ਕਿ ਜੇ ਤੁਸੀਂ ਦਿੱਲੀ ਪਹੁੰਚਣਾ ਤਾਂ ਰੇਲ ਗੱਡੀਆਂ ਤੇ ਜਾਓ ਤੇ ਆਪਣਾ ਮੋਰਚਾ ਪੂਰਾ ਕਰਕੇ ਆਓ। ਜੇ ਇੱਥੇ ਬੰਦ ਲੱਗੇ, ਬੰਦ ਨੂੰ ਵੀ ਤੋੜੋ। ਨਹੀਂ, ਅਜੇ ਕੋਈ ਐਕਸ਼ਨ ਨਹੀਂ ਲਿਆ ਤੇ ਇਹ ਕਿਸਾਨਾਂ ਨੂੰ ਚਾਹੀਦਾ ਕਿ ਜੇ ਤੁਸੀਂ ਦਿੱਲੀ ਪਹੁੰਚਣਾ ਤਾਂ ਰੇਲ ਗੱਡੀਆਂ ਤੇ ਜਾਓ ਤੇ ਆਪਣਾ ਮੋਰਚਾ ਪੂਰਾ ਕਰਕੇ ਆਓ। ਜੇ ਇੱਥੇ ਬੰਦ ਲੱਗੇ, ਬੰਦ ਨੂੰ ਵੀ ਤੋੜੋ, ਪਰ ਜਿਹੜੇ ਜਾ ਸਕਦੇ ਆ ਗੱਡੀਆਂ ਦੇ ਉੱਤੇ ਜਾਣ। ਪਰ ਫਿਰ ਤਾਂ ਵੀ ਜੇ ਮਜਬੂਰ ਹੋ ਗਿਆ, ਫਿਰ ਦੋ ਤਿੰਨ ਦਿਨ ਲਗਾਤਾਰ ਗੱਡੀਆਂ ਨੂੰ ਵੀ ਰੋਕ ਦਿਓ।
ਸਰ, ਤੁਸੀਂ ਐਮਪੀ ਹੋਣ ਦੇ ਨਾਤੇ ਕੋਈ ਆਪਣੇ ਲੈਵਲ 'ਤੇ ਹਾਲੇ ਤੱਕ ਕਿਸਾਨਾਂ ਸੰਬੰਧੀ ਕਿਸੇ ਵੀ ਆਗੂ ਨਾਲ ਗੱਲ ਕਰੀ ਹੋਵੇ ਸਰ?
ਮੇਰੀ ਗੱਲ ਤਾਂ ਇਹ ਪਬਲਿਕ ਦੇ ਨਾਲ ਹੀ ਹੁੰਦੀ ਹੈ ਮੇਰੀ। ਇਹ ਉਹ ਤਾਂ ਸਾਰੇ ਸ਼ੰਭੂ ਹੈਗੇ ਆ, ਲੀਡਰ ਤਾਂ ਸਾਰੇ ਉੱਥੇ ਹੈਗੇ ਆ।
ਜੀ ਸਰ। ਕੋਈ ਸੈਂ ਸੈਂਟਰ ਨੂੰ ਚਿੱਠੀ ਵਗੈਰਾ?
ਹਾਂ, ਕੱਲ੍ਹ ਮੈਂ ਬਿਆਨ ਦਿੱਤਾ ਸੀ ਸਾਰੇ ਲੀਡਰਾਂ ਨੂੰ ਆਉਣਾ ਚਾਹੀਦਾ ਹੈ। ਅੱਜ ਬਹੁਤ ਅੱਛਾ ਕੀਤਾ ਸਾਡੇ ਸੰਗਰੂਰ ਦੇ ਜਿਹੜੇ ਲੀਡਰ ਹੈਗੇ ਹੈ, ਉਗਰਾਹਾਂ ਸਾਹਿਬ, ਉਹ ਵੀ ਬਾਹਰ ਨਿਕਲੇ ਆਏ ਹੈ, ਬਹੁਤ ਵਧੀਆ ਗੱਲ ਹੈ।
ਉਗਰਾਹਾਂ
ਬਾਕੀ ਦੇ ਵੀ ਜਿਹੜੇ ਲੀਡਰ ਅਜੇ ਨਹੀਂ ਸ਼ਾਮਲ ਹੋ ਰਹੇ, ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ। ਇਹ ਕਿਸੇ ਦਾ ਨਹੀਂ ਹੈ, ਇਹ ਸਾਰੇ ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦਾ ਮੋਰਚਾ ਹੈਗਾ।
ਹੂੰ
ਹਾਂ, ਮੈਨੂੰ ਪਤਾ, ਮੈਂ ਗਿਆ ਸੀਗਾ ਜਿਹੜੇ ਕਿਸਾਨ ਦੀ ਮੌਤ ਹੋਈ ਹੈ ਤੇ ਉਹ ਜਥੇਦਾਰ ਹੈਗਾ ਪਠੇ ਪਠੇੜੀ ਪਟੇੜੀ ਦਾ
ਗਿਆਨ ਸਿੰਘ ਪਟੇੜੀ ਦਾ ਪਟੇਰੀ ਪਟੇੜੀ
ਜੀ।
ਪਟੇੜੀ ਪੜੇ
ਜੋ ਨਹੀਂ, ਜਿਹੜੀ ਡੈਥ ਹੋਈ ਉਹ ਗਿਆਨ ਸਿੰਘ ਨੇ, ਜਿਹੜੇ ਸਾਨੂੰ ਉੱਥੇ ਮਿਲੇ ਸੀ, ਜਿਨ੍ਹਾਂ ਨੇ ਅੱਗੇ ਦੱਸ ਰਹੇ ਪ੍ਰਧਾਨ ਜੀ।
ਜਿਹੜੇ ਜਿਹੜੇ ਇਹ ਜਿੱਥੇ ਉਹਨਾਂ ਦੀ ਬੋਡੀ ਪਈ ਸੀਗੀ ਇਹ ਉੱਥੇ ਮੈਨੂੰ ਮੋਚਰੀ 'ਚ ਇਹ ਪਟੇੜੀ ਜਥੇਦਾਰ ਨੇ ਜਾਣ ਨਹੀਂ ਦਿੱਤਾ ਹੈਗਾ।
ਪਟਿਆਲੇ ਮੋਰਚਰੀ 'ਚ
ਕਹਿੰਦਾ ਹਾਂ, ਜੋਗਾ ਸਿੰਘ ਪਟੇੜੀ।
ਜੋਗਾ ਸਿੰਘ ਪਟੇੜੀ।
ਤੇ ਮੈਂ ਤਾਂ ਸਿਰਫ ਦਰਸ਼ਨ ਕਰਕੇ ਆਉਣੇ ਸੀਗੇ ਤੇ ਆਪਣੇ ਜੁੱਤੇ ਲਾਹ ਕੇ ਅਰਦਾਸ ਕਰਨੀ ਸੀ ਤੇ ਇੱਕ ਚਾਦਰ ਪਾਉਣੀ ਸੀਗੀ ਉਹਨਾਂ ਦੇ ਉੱਤੇ, ਇਹ ਵੀ ਨਹੀਂ ਕਰਨ ਦਿੱਤਾ। ਇਹ ਤਾਂ ਮੈਨੂੰ ਨਹੀਂ ਸਮਝ ਆਈ ਇਹਨਾਂ ਦਾ ਪਟੇੜੀ ਸਾਹਿਬ ਦਾ ਕੀ ਇਹ ਆਈਡੀਆ ਸੀ ਕਿ ਜਿਹੜੇ ਬੰਦੇ ਤੁਹਾਡੇ ਨਾਲ ਦੁੱਖ ਵੰਡਣ ਦੇ ਲਈ ਆਉਂਦੇ ਹੋ ਤੇ ਤੁਸੀਂ ਉੱਥੇ ਕੰਧ ਬਣ ਕੇ ਖੜ੍ਹ ਜਾਂਦੇ ਹੋ ਕਿ ਸਾਡਾ ਹੱਕ ਨਹੀਂ, ਅਸੀਂ ਜ਼ਿਮੀਂਦਾਰ ਨਹੀਂ ਹੈ ਕੀ? ਅਸੀਂ ਵੀ ਤਾਂ ਜ਼ਿਮੀਂਦਾਰ ਹੈ, ਖੇਤ ਮਜ਼ਦੂਰ ਹੈ ਤੇ ਸਾਨੂੰ ਵੀ ਦਰਦ ਹੈ ਤੇ ਅਸੀਂ ਇਹ ਅਰਦਾਸ ਕਰਨੀ ਚਾਹੁੰਦੇ ਸੀਗੇ ਤੇ ਫਿਰ ਉਹਨਾਂ ਦੇ ਉੱਤੇ ਚਾਦਰ ਵੀ ਪਾਉਣਾ ਚਾਹੁੰਦੇ ਸੀ, ਜਿਹੜੀ ਰਸਮ ਹੈ ਕਿ ਇਹ ਸਿੱਖਾਂ ਦੀ, ਪਰ ਉਹ ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਅੰਦਰ ਨਹੀਂ ਜਾ ਸਕੇ। ਅਸੀਂ ਫਿਰ ਰੌਲਾ ਨਹੀਂ ਪਾਇਆ, ਨਾ ਕੋਈ ਇਹ ਬਹਿਸ ਕੀਤੀ, ਅਸੀਂ ਚੁੱਪ ਕਰਕੇ ਵਾਪਸ ਆ ਗਏ।
ਮਾਨ ਸਾਹਿਬ, ਪਿਛਲੀ ਵਾਰ ਅੰਦੋਲਨ ਦੇ ਦਿਨਾਂ ਵਿੱਚ ਦੀਪ ਸਿੱਧੂ ਨੌਜਵਾਨੀ ਨੂੰ ਲਾਮਬੰਦ ਕਰ ਰਹੇ ਸੀ, ਪਰ ਹੁਣ ਦੀਪ ਸਿੱਧੂ ਆਪਣੇ ਵਿੱਚ ਨਹੀਂ, ਉਹਨਾਂ ਦੀ ਕਿੰਨੀ ਕੁ ਘਾਟ ਮਹਿਸੂਸ ਹੋ ਰਹੀ ਹੈ ਤੁਹਾਨੂੰ?
ਇਹ ਬਹੁਤ ਘਾਟ ਹੈ ਜੀ। ਹੁਣ ਦੀਪ ਸਿੱਧੂ ਤੇ ਜਿਹੜਾ ਪਿੰਡ ਇਹ ਬਾਰਡਰ ਦੇ ਉੱਤੇ ਉਹਨਾਂ ਨੇ ਝੰਡਾ ਚੜ੍ਹਾਤਾ ਸੀਗਾ ਲਾਲ ਕਿਲ੍ਹੇ ਦੇ ਉੱਤੇ, ਬਹੁਤ ਵੱਡੀ ਬਹਾਦਰੀ ਕੀਤੀ ਸੀਗੀ ਇਹ।
ਤੇ ਯੁਗ ਯੁਗ ਯੁਗਰਾਜ ਸਿੰਘ ਵਿੰਡ ਪਿੰਡ ਵਾਂ ਦਾ ਸੀਗਾ ਤੇ ਆਪਣੇ ਭਾਈ ਦੀਪ ਸਿੰਘ ਇਹ ਚੜ੍ਹ ਗਏ ਸੀਗੇ ਉੱਤੇ ਜੀ।
ਯੁਵਰਾਜ ਸਿੰਘ ਵਾਂ ਵਾਂ ਵਾਲਾ ਵਾਂ ਤੋਂ।
ਬਹੁਤ ਸਿੱਖਾਂ ਦਾ ਤੇ ਇਹ ਤਾਂ ਦੁਨੀਆ ਦੇ ਵਿੱਚ ਪਤਾ ਲੱਗਣਾ ਚਾਹੀਦਾ ਕਿ ਇਹ ਕਿੰਨਾ ਇਹ ਜ਼ਬਰ ਹੋ ਰਿਹਾ ਹੈਗਾ।